ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੀਬੀ ਦਾ ਮਕਬਰਾ, ਜਿਸ ਦੀਆਂ ਟਿਕਟਾਂ ਇੱਥੋਂ ਮਿਲਦੀਆਂ ਨੇ। ਇੱਕ ਟਿਕਟ ਦਾ ਰੇਟ ਪੱਚੀ ਰੁਪਈਏ ਹੈ। ਇਸ ਤਰ੍ਹਾਂ ਟੋਕਨ ਦੇ ਰੂਪ ਦੇ ਵਿੱਚ ਤੁਹਾਨੂੰ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਅਤੇ ਬੀਬੀ ਦਾ ਮਕਬਰਾ ਜੋ ਕਿ ਸੋਲਾਂ ਸੌ ਅਠਾਹਠ ਵਿੱਚ ਰਾਬੀਆ, ਜੋ ਕਿ ਔਰੰਗਜ਼ੇਬ ਦੀ ਪਤਨੀ ਸੀ, ਉਸ ਦੀ ਯਾਦ ਵਿੱਚ ਇਹ ਬਣਾਇਆ ਗਿਆ ਸੀ। ਇਹ ਔਰੰਗਜ਼ੇਬ ਦੇ ਬੇਟੇ ਆਜ਼ਮ ਸ਼ਾਹ ਨੇ ਇਹ ਮਕਬਰਾ ਜਿਹੜਾ ਹੈਗਾ ਉਹ ਸੋਲਾਂ ਸੌ ਅਠਾਹਠ ਦੇ ਵਿੱਚ ਬਣਾਇਆ ਸੀ। ਇਹ ਮਕਬਰਾ ਜਿਹੜਾ ਹੈ, ਇਹ ਬਿਲਕੁਲ ਹੂਬਹੂ ਤਾਜ ਮਹਿਲ ਦੀ ਤਰਜ਼ 'ਤੇ ਬਣਿਆ ਹੋਇਆ ਹੈ, ਜਿਸ ਕਰਕੇ ਇਸ ਨੂੰ ਦੱਖਣ ਦਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ। ਆਓ ਤੁਹਾਨੂੰ ਦਿਖਾਈਏ ਇਸ ਮਕਬਰੇ ਨੂੰ। ਇਹ ਦੇਖੋ ਜੀ, ਇੱਥੋਂ ਇਹਦੀ ਐਂਟਰੈਂਸ ਹੈ ਇਸ ਮਕਬਰੇ ਦੀ। ਇਹ ਦੇਖੋ ਜੀ, ਇਹ ਹੈ ਬੀਬੀ ਦਾ ਮਕਬਰਾ, ਜਿਹੜਾ ਕਿ ਹੂਬਹੂ ਤਾਜ ਵਰਗਾ ਲੱਗਦਾ ਹੈ, ਜਿਸ ਕਰਕੇ ਇਸ ਨੂੰ ਦੱਖਣ ਦਾ ਤਾਜ ਵੀ ਕਿਹਾ ਜਾਂਦਾ ਹੈ। ਆਹ ਦੇਖੋ, ਬੀਬੀ ਦਾ ਮਕਬਰਾ ਔਰੰਗਾਬਾਦ। ਇਹ ਦੇਖੋ ਜੀ, ਆਪਾਂ ਪਹੁੰਚ ਗਏ ਹਾਂ ਜੀ ਮਕਬਰੇ ਦੇ ਅੰਦਰ। ਅੰਦਰੋਂ ਤੁਹਾਨੂੰ ਮਕਬਰਾ ਦਿਖਾਉਂਦੇ ਹਾਂ, ਬੀਬੀ ਦਾ ਮਕਬਰਾ। ਇਹ ਦੇਖੋ ਜੀ, ਇਸ ਕਿਸਮ ਦੀ ਦੇਖੋ ਇੱਥੇ ਨਕਾਸ਼ੀ ਜਿਹੜੀ ਹੈ ਉਹ ਕੀਤੀ ਹੋਈ ਹੈ। ਇਹ ਦੇਖੋ, ਇਹ ਹੈ ਜੀ ਅੰਦਰੋਂ ਬੀਬੀ ਦਾ ਮਕਬਰਾ, ਜੋ ਕਿ ਔਰੰਗਜ਼ੇਬ ਦੇ ਬੇਟੇ ਦੁਆਰਾ ਬਣਾਇਆ ਗਿਆ ਸੀ। ਅੱਜ ਅਸੀਂ ਤੁਹਾਨੂੰ ਦਿਖਾਇਆ ਹੈ ਬੀਬੀ ਦਾ ਮਕਬਰਾ ਔਰੰਗਾਬਾਦ।